ਜੋ ਵਰਸੀ ਉਹਦਾ 18 19 ਸਾਲ ਦੀ ਵਰਸੀ ਨੇ ਸਾਡੇ ਨਾਲ ਪਹਿਲਾ ਤੁਸੀਂ ਮਾਲ ਚਾਰਦੇ ਰੋਲਪੋ ਪਹਿਲਾ ਹਾਂ ਨੰਗਰ ਚਾਰਦੇ ਸੱਸੀ ਬਜ਼ੁਰਗਾਂ ਦਾ ਚਾਰਦੇ ਹਾਂ ਜਿਹੜੇ 70 70 60 ਦੇ ਸੀ ਆਪਣੇ ਹਮੀਰ ਸਿੰਘ ਜੀ ਕਹਿੰਦਾ ਚੱਲਣ ਹਾਂ ਬਾਰੇ ਮੈਨੂੰ ਪਤਾ ਪਤਾ ਤੇ ਉਹਨਾਂ ਜਿਵੇਂ ਮਾਲ ਚਾਰਦੇ ਉਹ ਸਾਨੂੰ ਗੱਲਾਂ ਦੱਸਦੇ ਵੀ ਰੋਲਾ ਪਊਗਾ ਵੀ ਦਾਣੇ ਅੱਗ ਤੇ ਹੋਇਆ ਕਰਨਗੇ ਅਸੀਂ ਉਹਨਾਂ ਨਾਲ ਅਸਲ ਗੱਲ ਦਾਣੇ ਅੱਗੇ ਕਿੰਨੇ ਹੋਣਗੇ ਕਿ ਕਿ ਦਾਣੇ ਕੋਨਾ ਨਾ ਹੋਇਆ ਕਰਨੀ ਹੰ ਮੀਰ ਸੋ ਐਸੀ ਬਲਾਏ ਚੋ ਉਧਰੋਂ ਅੱਛਾ ਬਾਹਰੋਂ ਹਾਂ ਉਹ ਅੱਗੇ ਦੱਸਦਾ ਬਾਅਦ ਵਿੱਚ ਵੀ ਗੱਲਾਂ ਕਿ ਪੜਿਆ ਸੀ ਉਹ ਪੜਿਆ ਸੀ ਹਾਂ ਜੀ ਉਹ ਕਹਿੰਦਾ ਵੀ ਆਪਣਾ ਫੇਜ ਦਾਣੇ ਅੱਗ ਤੇ ਹੋਏ ਨਾ ਕਹਿੰਦਾ ਦਾਣੇ ਦੋ ਖਾ ਕੇ ਉਹ ਭਟਕਿਆ ਕਰਨਗੇ ਤੇ ਬੰਗਾਲੀਆਂ ਪੈਦਾ ਹੋਣਗੀਆਂ ਆ ਅੱਗ ਦਾ ਨਹੀਂ ਪਤਾ ਪਾ ਨੂੰ ਜਿਹੜੀ ਰੇ ਛੱਡੀ ਹੈ ਰੇ ਜੇ ਲਿਆ ਇਹਦਾ ਪਤਾ ਨਹੀਂ ਸੀ ਉਹਦੋਂ ਹੈ ਨਹੀਂ ਸੀ ਕਿਤੇ ਜੀ ਮੁਸ਼ਕਲ ਨਹੀਂ ਸੀ ਹੁਣ ਸਾਈ ਵੀ ਦੇਖੀ ਨਾ ਉਹਨੂੰ ਪਤਾ ਸੀ ਉਹ ਸਾਨੂੰ ਗੱਲਾਂ ਦੱਸਦਾ ਸਾਲੀਆਂ ਵੀ ਆਹ ਹੋਇਆ ਫੇਰ ਸਾਨੂੰ ਕਹਿਣ ਲੱਗਿਆ ਵੀ ਰੋਲਾ ਪਊਗਾ ਤੁਸੀਂ ਅੰਬਰਸਕ ਲੋ ਅੱਛਾ ਜਗੇ ਅੰਬਰਸਕ ਨੇ ਇਹ ਆਪਣੇ ਭਰਾ ਨਾਲ ਕਹਿੰਦਾ ਨਾ ਲੜਾਈ ਹੋਊਗੀ ਮੱਢੇ ਮਰਨ ਮਾਰਨ ਹਾਂ ਅਡੋਡੀ ਹੋਵਾਂਗੇ ਇਹ ਅਡੋਲ ਗਿਆ ਆਪਾਂ ਦੱਸਿਆ ਵੀ ਇਕੱਠੇ ਰਹਿਨੇ ਅਡੋਡੀ ਕਿਵੇਂ ਹੋਣਗੇ ਹਾਂ ਉਹ ਹੁੰਦਾ ਹੁੰਦਾ ਕੁਦਰਤਾਂ ਜਿਹੜੀ ਫਿਰ ਕੁਦਰਤ ਦੇ ਬਸ ਹੈ ਉਹ ਜਿਸ ਵਕਤ ਫਿਰ ਹੌਲੀ ਹੌਲੀ ਚੋਂ ਚੱਲਦਾ ਗਿਆ ਉਹ ਮਾਰੇਗੇ ਬੁਢੇ ਬੁਢੇ ਚਲੇ ਗਏ ਚਾਰ ਪੰਜ ਬੁਢੇ ਸੁੱਤੇ ਥਕਾਨ ਦਾ ਪਿਓ ਤੇ ਖਬੀਰ ਸਿਓ ਕਾਸੀ ਵਾਹਮਣਾ ਇਹ ਸਾਡੇ ਨਾਲ ਹੁੰਦੇ ਉਹ ਸਾਰੇ ਮਨੁੱਖ ਵਾਹ ਉੱਪਰ ਬੁਢੇ ਜੁਲਗ ਸੇ ਵੱਡੀ ਹੋਰ ਹਾਂ ਫਿਰ ਜਦੋਂ ਇਹ ਰੌਲੇ ਦੀ ਤਿਆਰੀ ਹੋਈ ਆਪਣੀ ਵੰਡ ਪਈ ਗਈ ਇਹਨਾਂ ਦਾ ਆਪਣਾ ਸਮਝੋ ਵੀ ਤੂੰ ਪਹਿਲਾਂ ਹੋਏ ਵਧੀਆ ਮਿਲ ਮਿਲ ਕੇ ਰਹਿੰਦੇ ਪਹਿਲਾਂ ਜਿੱਥੇ ਆਪਾਂ ਬੈਠੇ ਆਂ ਐਂ ਬੈਠੇ ਆਪਰਾ ਬਾਚੇ ਇਕੱਠੇ ਰਹਿੰਦੇ ਸੀ ਠੀਕ ਆ ਜੋ ਮੰਗ ਇਕੱਠੇ ਛਾਲਾ ਕੋਲ ਖੇਡਾ ਇਕੱਠੇ ਹੁੰਦੇ ਆਪਣੇ ਆ ਜੋਗੀ ਵੀ ਮੇਲਾ ਨਾ ਆਪਣੇ ਠੀਕ ਆ ਕਿਉਂ ਬੇਸਾ ਸੀ ਇਧਰ ਅਸੂ ਦੇ ਮੁਸਲਮਾਨ ਬਡੇ ਨਰਜਵਾਨ ਆਪਣਾ ਬਜੀਰ ਹੋਣੀ ਤੇ ਇਧਰ ਆਪਣੇ ਵੀ ਹਰੀ ਕੇ ਮੁਰਦੇ ਦੇਖ ਦੇਖੇ ਤਾਂ ਇੰਦਰ ਸਮਾਸ਼ ਪਤ ਦੇਖੇ ਮੈਂ ਬੜਾ ਨਾਰ ਸੀ ਹੋਣੀ ਬਡੇ ਜਵਾਨ ਉਦੋਂ ਵੀ ਹਟ ਕੇ ਖੇਡਦੇ ਹਾਂ ਜੀ ਖੇਡਾਂ ਵਧੀਆ ਹੁੰਦੀਆਂ ਬੜੇ ਨਾਮ ਲੈਂਦੇ ਬੜੇ ਜਵਾਨ ਚਾਰ ਚਾਰ ਬੜੇ ਪੰਜ ਪੰਜ ਮਾਰਦੇ ਉਹ ਜਵਾਨ ਸੀ ਤੇ ਫੇਰ ਬਸ ਜਦੋਂ ਇਹ ਚਾਰੀਆਂ ਜੇ ਵੱਜ ਗਈਆਂ ਕਿਹੜੇ ਤਖੜਿਆਂ ਦੇ ਹੁੰਦਾ ਪਤਾ ਲੱਗ ਗਿਆ ਹਾਂ ਵੀ ਰੌਲਾ ਪਊਗਾ ਮੈਂ ਮੇਰੇ ਨਾਲ ਕਿਹਾ ਤੋਂ ਨਹੀਂ ਸੀ ਅੱਛਾ ਇਹ ਤੋਂ ਬਿੱਲ ਤੋਂ ਜਾਖੜ ਚੱਲੇ ਗੱਡੀ ਰੇਲ ਤੇ ਹਾਂ ਉਹਰੇ ਉਹਰੇ ਨੂੰ ਜਾਖੜ ਪਾ ਤੇ ਉਥੋਂ ਦਿੱਲੀ ਤੋਂ ਚੜ੍ਹੇ ਬਹੁਤ ਮਾਨ ਅੱਛਾ ਤਖੜੇ ਭਾਗਮਤ ਦੇ ਵਰਗਾ ਬੁੱਢਾ ਸੀ ਕੁਝ ਹੋਰ ਵਿੱਚ ਰੱਬ ਵੀ ਸੀ ਉਹ ਉਹਨਾਂ ਨੇ ਮਗਰ ਠੱਗ ਉਥੋਂ ਹੀ ਲੱਗੇ ਅੱਛਾ ਹਾਂ ਦੇਖੋ ਠੱਗ ਉਥੋਂ ਲੱਗੇ ਵੀ ਨਾ ਕੋਈ ਪੈਸੇ ਨਾ ਪੈਸੇ ਦਿੱਲੀ ਨੂੰ ਲੱਗੇ ਹਾਂ ਜੀ ਪਾਖਤਾ ਨੂੰ ਜਾਂਦੇ ਸੀ ਉਹ ਉਹ ਜਿਹੜੇ ਬਾੰਡੋ ਉਹ ਹਜੇ ਪਈ ਨਹੀਂ ਸੀ ਆਪਣਾ ਐਲੀ ਉਹ ਸਿਰ ਸਿੱਧੀ ਹੋ ਗਈ ਸੀ ਵੀ ਇਹ ਸਿੱਖ ਪਾਈ ਜਾਣਗੇ ਹਮ ਚਲ ਜਦੋਂ ਫਿਰ ਭਾਈ ਉਸ ਦਾ ਹੁੰਦਾ ਹੁੰਦਾ ਜਦੋਂ ਆ ਗਈ ਨਾ ਗੱਡੀ ਆਪਣੇ ਭਲਾਡੇ ਹਮ ਉਹਨਾਂ ਠੱਗਾ ਨੇ ਜੜਕਣ ਇੱਕ ਟਰੱਕ ਚੱਕ ਲਿਆ ਉਹਨਾਂ ਦਾ ਉਹ ਬੁੜੀਆਂ ਦਾ ਉਹਨਾਂ ਦੇ ਕਿਹੜਾ ਬੜਾ ਸਿਆਣਾ ਮੁੰਡਾ ਸੀ ਉਹ ਭੱਜ ਕੇ ਟੱਕਰ ਮਾਰ ਲੱਗੀਆਂ ਗੱਡੀਆਂ ਦੀ ਸਾਰਾ ਸਮਾਨ ਲੈ ਕੇ ਸਮਾਨ ਲੱਗ ਉਹ ਕਹਿੰਦਾ ਬਸ ਹੁਣ ਨੇ ਇਹਦਾ ਗਿਆ ਬਸ ਗੱਡੀ ਚਲਤੀ ਚਾਲੋ ਚੜੇਗੇ ਫਿਰ ਆ ਸੋਦੇ ਰੋਲੇ ਪੈਂਦਾ ਉਦੋਂ ਸੀ ਜਿਹੜਾ 8 ਦਾ ਮਹੀਨਾ ਆਪਣਾ ਫਿਰ ਕੱਢੇ ਹੋਏ ਸੀ ਲੁੱਗੇ ਨਾ ਫਿਰ ਹੌਲੀ ਹੌਲੀ ਛੇੜਛਾਹ ਹੁੰਦੀ ਉਦੋਂ ਜਿਹੜੇ ਜਿਹੜੇ ਪਾਕਿਸਤਾਨ ਦੇ ਜਦੋਂ ਆਪਣਾ ਹਿੱਸਾ ਪਾਇਆ ਹਿੱਸਾ ਪਾਇਆ 5:30 ਵਜੇ 5:30 ਵਜੇ ਤਿੰਨੇ ਸਾਰੇ ਆਪਣਾ ਹਿੰਦੁਸਤਾਨ ਦੇ ਦੋ ਸੈ ਤਾਂ ਹਿੰਦੂਆ ਦੇ ਸਾਦੇ ਸਭ ਦੇ ਇੱਕੇ ਸਾਸੇ ਖਾਂਦਾ ਤੇ ਇੱਕੇ ਸਾਸੇ ਖਾਂ ਦੋ ਸੱਜੇ ਬੋਲਣ ਵਾਲਾ ਦੇ ਠੀਕ ਆ 5:30 ਵਜੇ ਵੱਡੇ ਹੈ ਆਪਣਾ ਤੇ ਆਪਾਂ ਨੂੰ ਕਹਿ ਹਟਿਆ ਕਰੇ ਜੀ ਵੀ ਤੁਸੀਂ ਹੋ ਲੋ ਤੇ ਤੀਚਾ ਹੀ ਬਣਾ ਲੋ ਨਾ ਵੀ ਤੁਸੀਂ ਆਪਦਾ ਲਾਹੌਰ ਲੋ ਅਸਾਂ ਤੁਹਾਡਾ ਆਪਣਾ ਰਾਜਾ ਰਾਜਾ ਜੀ ਦੀ ਰਾਜਧਾਨੀ ਆਪਣੀ ਲਾਹੌਰ ਸੀ ਵੀ ਤੁਸੀਂ ਆਪਾਂ ਇਹ ਆਪਣਾ ਪੰਜਾਬ ਛੱਡੋ ਇਹ ਫਿਰ ਜਿਹੜੇ ਸੇ ਹਿੰਦੂ ਸੇ ਕਸੂਰ ਕਾ ਹੱਲ ਲੱਗੇ ਜਿਵੇਂ ਆਪਾਂ ਕਹਿੰਦੇ ਹਿੰਦੂ ਸਿੱਖ ਭਾਈ ਐ ਹਾਂ ਤਾਂ ਆਪਾਂ ਸਾਰੇ ਬੋਲ ਵਾਲੀ ਭਾਈ ਸੇ ਵੀ ਜੇ ਇਹਨਾਂ ਨੇ ਫਿਰ ਪਹਿਲੇ ਆਪਣਾ ਕਿਰਤਾਰੀ ਬਲੇਵਸਿਓ ਤਾਰਾ ਸੋਹੇ ਆਪਣੇ ਡੀਡਰ ਸੇ ਅੰਮਰਸਾਹ ਦੇ ਇਹਨਾਂ ਨੂੰ ਇਹਨਾਂ ਨੇ ਮੋੜ ਲਿਆ ਉਹਨਾਂ ਮੰਨ ਲਿਆ ਅੰਗਰੇਜ਼ਾਂ ਨੇ ਕਿਹਾ ਵੀ ਇਹ ਨਹੀਂ ਕੰਮ ਚੱਲ ਆਪਣਾ ਤੁਸੀਂ ਅੱਧਾ ਡੋੜੇ ਚੰਗੇ ਰਹੋਗੇ ਵੀ ਅੰਗਰੇਜ਼ ਆਪਾਂ ਨੂੰ ਮੁੜ ਕੇ ਵਾਪਸ ਫੇਰ ਦੱਬ ਲੈਣਗੇ ਜੇ ਆਪਾਂ ਡੋੜੀ ਆਪਾਂ ਨਹੀਂ ਡੋਂਦੇ ਜਿਨਾ ਕਹਿੰਦਾ ਮੈਂ ਤੁਹਾਡੇ ਨਾਲ ਰਹਿਣਾ ਨਹੀਂ ਮੈਂ ਤੁਹਾਡੇ ਨਾਲ ਤਾਈ ਨਾਲ ਤੁਸੀਂ ਲੱਗਦਾ ਘਰ ਕਰਾਇਤੇ ਲੈ ਕੇ ਤੇ ਆਪਣਾ ਮੈਂ ਉਹ ਵਿਆਜ ਕੋਈ ਘੜੀ ਦੱਬ ਲੈਣੇ ਕਰ ਦੱਬ ਵਿਆਜ ਖੋੜਿਆ ਆਦਮੀਓ ਇਹ ਲੰਮ ਮੁਸਲਮਾਨਾਂ ਲਈ ਹੁੰਦਾ ਵਿਆਜ ਨਾਲ ਲੈਂਦਾ ਵਿਆਜ ਲੈਂਦੇ ਨਹੀਂ ਸਿੱਖ ਦੇ ਧਰਮ ਵਿੱਚ ਨਹੀਂ ਵਿਆਜ ਲੈਣਾ ਮੁਸਲਮਾਨ ਦੇ ਧਰਮ ਵਿੱਚ ਕੋਈ ਹੈ ਇਹ ਕਰਕੇ ਦੁਆ ਛੇੜ ਛਾਗ ਹੁੰਦੀਆਂ ਰਹਿ ਜਾਂ ਉਹਨਾਂ ਨੇ ਫੇਰ ਛੇੜ ਛਾਗ ਉਹ ਅੱਜ ਕੱਲ ਲਾਗੇ ਕਰ ਆਪਾਂ ਤੋਂ ਪਹਿਲਾਂ ਉਹਨਾਂ ਨੇ ਮਾਰਨੇ ਸ਼ੁਰੂ ਕਰਤੇ ਲੁੱਟਣੇ ਸ਼ੁਰੂ ਕਰਤੇ ਆਪਣੇ ਲੋਕਾਂ ਨੇ ਪਹਿਲਾਂ ਸ਼ੁਰੂ ਕਰੇ ਆਪਣੇ ਫੇਰ ਜਦੋਂ ਉਧਰੋਂ ਗੱਡੀਆਂ ਆਉਣ ਲੱਗੀਆਂ ਆਪਣੇ ਬੰਦਿਆਂ ਨੇ ਮਾਰਿਆ ਨਹੀਂ ਕੁਝ ਦੱਸਿਆ ਵੀ ਰੌਲਾ ਜਿਵੇਂ ਆਪਾਂ ਕਹਿੰਦੇ ਵੀ ਬਿਜਲੀਾਂ ਰੌਲਾ ਨਾ ਨਾ ਰੌਲਾ ਉਹ ਫੇਰ ਰੌਲਾ ਤੇ ਸੁਣਦੇ ਰਹੇ ਲੋਕਾਂ ਹੁੰਦੇ ਰਹੇ ਫਿਰ ਕੱਲ ਜੀਪ ਪਰਪੋਰਟ ਕੱਢਦੇ ਲੋਕਾਂ ਨੇ ਕੁਝ ਬੰਦੇ ਸਾਡੇ ਇਥੋਂ ਗਏ ਸੇ ਮਹਾਂਪਤ ਪਿੰਡਾਂ 'ਚ ਰੇਡੀਓ ਵਗੈਰਾ ਹੁੰਦੇ ਸੀ ਨਾ ਕੋਈ ਉਦੋਂ ਕੋਈ ਰੇਡੀਆ ਨਹੀਂ ਸੀ ਅਖਬਾਰ ਵੀ ਨਹੀਂ ਸੀ ਹਾਲ ਨਾ ਕੋਈ ਅਖਬਾਰ ਤਾਂ ਸ਼ਾਇਦ ਹੀ ਹੋਣ ਬੰਦੀ ਕਰਦੇ ਹੁੰਦੇ ਸੋਟੋ ਜਾਣੇ ਉਦੋਂ ਇਹਨਾਂ ਨੇ ਸੁਨੇਹਾ ਆਉਂਦਾ ਅੱਛਾ ਵੀ ਜਿਵੇਂ ਇਥੋਂ ਤਾਂ ਸੁਨੇਹਾ ਦੇਤਾ ਹਾਂ ਪਿੰਡ 'ਚ ਕਿਸੇ ਮੇਨ ਹਾਂ ਜਿਹੜੀ ਹੁਣ ਆਪਣੀ ਆ ਆ ਛੜਕਾ ਮੈਂ 6-7 ਸਾਲ ਨੂੰ ਕੱਢੀ ਹੈ ਇਹ ਤੇ ਐਡੀ ਕੁ ਵੈਰ ਮਚਾਰ ਕਿਲਾ ਤੋਂ ਬੋਲ ਮਾਰਦਾ ਬੰਦਾ ਕਹਾਂ ਉਹਦਾ ਬਿੱਬਲੀ ਜਾਂਦਾ ਹੈ ਉਹ ਬੱਬੇ ਦਾ ਫੂਨੂ ਨਹੀਂ ਸੀ ਤਾਂ ਮੈਨੂੰ ਬੋਲ ਮਾਰਤਾ ਮੈਂ ਤਾਂ ਹਮਾਰਾ ਹਾਂ ਸਾਰੀ ਜਿਹੜੇ ਆਪਣੇ ਜਾ ਕੇ ਜਦਿਆ ਫਟੇ ਗੜ ਸਾਖ ਬੋਲ ਛੜਕ ਕਿ ਛੇਰ ਸਾਹ ਚੂਰੀ ਦੀ ਕੱਢੀ ਹੈ ਅੱਛਾ ਉਹਨੇ ਦਬਲਤਾ ਸੀ ਪਹਿਲਾਂ ਬਾਪ ਨੇ ਲੈਣਾ ਸੀ ਆਪਣਾ ਬਾਪ ਤੋਂ ਬਗੜਾ ਆ ਗਿਆ ਸੀ ਮੁੰਡਾ ਹਮਾਉਂ ਹਮਾਉਂ ਤੋਂ ਫੇਰ ਛੇਰ ਸਾਹ ਚੂਰੀ ਬਰਾ ਫਾੜ ਆਪਣੀ ਹਿੰਦੂ ਸਾਹਿਬ ਮਲਾਇਕ ਕਰੇ ਫੇਰ ਫੇਰ ਦਵਾਰ ਉਹਨੇ ਦਬਲਿਆ ਅੱਛਾ ਫੇਰ ਆਪਣੇ ਤੇ ਸੱਤ ਪੀੜੀਆਂ ਰਾਜ ਉਹਨਾਂ ਦਾ ਕਰਤੀ ਗਈ ਬੋਲ ਮਾਰਦਾ ਹਾਂ ਸਭ ਜੁਲਵਾ ਲਾ ਕੇ ਬੁਰੂ ਨਾਲ ਕਤੋਂ ਫੇਰੇ ਫੇਰੇ ਲਾਇਗੇ ਸੀ ਹਾਂ ਕਿਉਂ ਜਿਹੜਾ ਸੀ ਇਹ ਆਪਣਾ ਆਪਣਾ ਬਾਬਰ ਬਾਬਰ ਦਾ ਖਮਾਉਂ ਹੋਇਆ ਜੀ ਹਮਾਉਂ ਦਾ ਖਮਾਉਂ ਹੋਇਆ ਅਕਬਰ ਦਾ ਜਹਾਂਗੀਰ ਹੋਇਆ ਜਹਾਂਗੀਰ ਦਾ ਸ਼ਾਹਜਹਾਂਦ ਹੋਇਆ ਸ਼ਾਹਜਹਾਂਦ ਦਾ ਰੰਗਦੇਵ ਹੋਇਆ ਰੰਗਦੇਵ ਦਾ ਬਹਾਦਰ ਸ਼ਾਹ ਹੋਇਆ ਫੇਰ ਆਪਣੇ ਉਸ ਤੋਂ ਬਾਅਦ ਆਇਆ ਆਪਣੇ ਰਾਜਾ ਦਿੱਲੀ ਆ ਜੋ ਖਣ ਲੁੱਟੇ ਨਾ ਆਕੇ ਫੇਰ ਰੋਡ ਲੁੱਟਨੇ ਤੋਂ ਫੇਰ ਆਪਣੇ ਸਿੱਖਾਂ ਨੇ ਕੋਇਆ ਉਦੋਂ ਬਦਾਦੀ ਤੋਂ ਜਾਂਦੇ ਨੂੰ ਫੇਰ ਉਹਨੇ ਕਿਹਾ ਵੀ ਬਾਦੀ ਨੂੰ ਵੀ ਇਹ ਬੰਦੇ ਕੌਣ ਤੇਰੀ ਫੌਜ ਹੈ ਤੂੰ ਮੇਰੀ ਫੌਜ ਮਰਵਾਤੀ ਜਖਰੀਆ ਖਾਨ ਨੂੰ ਲਾਹੌਰ ਦਾ ਸੀ ਨਾ ਤੇ ਉਹ ਕਹਿਣ ਲੱਗਾ ਵੀ ਮੈਂ ਨਹੀਂ ਮਰਵਾਈ ਕਹਿੰਦਾ ਹੋਰ ਇਹ ਤਾਂ ਕਹਿੰਦਾ ਬੰਦੇ ਹਜੇ ਜਿਹੜੇ ਆਪਣੇ ਸਿੱਖ ਸੇ ਕਹਿੰਦਾ ਵੀ ਉਹ ਤਾਂ ਉਹ ਨਾ ਉਹ ਬਾਜ਼ ਮੰਗੂ ਪੈਂਦੇ ਨਾ ਕਹਿੰਦਾ ਕਹਿੰਦਾ ਫੋਨ ਦੇ ਘਰ ਬਾਟਾ ਦੇ ਮੇਰੇ ਤੈਨੂੰ ਮੈਂ ਕੱਢ ਦੂ ਇੱਥੋਂ ਉਗਰਾ ਬਾਈਕ ਤੋਂ ਰੋਂ ਹੂੰ ਉਗਰਾ ਰਹਿੰਦੀ ਘੋੜੇ ਨਾਲ ਬਾਹਰ ਰੋਹੀ ਚ ਰਹਿੰਦੇ ਨਾ ਤੇ ਕਹਿੰਦਾ ਫੇਰ ਕੇ ਫੇਰ ਉਹਨੇ ਬਹੁਤ ਜੱਦਲ ਕਰਿਆ ਤੇ ਚੱਲ ਵੀ ਫੇਰ ਉਹ ਉਦੋਂ ਬਾਅਦ ਇਹਨਾਂ ਨੇ ਕਰਕੇ ਕਰਾ ਕੇ ਸਾਰਾ ਕੁਝ ਕਰਕੇ ਫੇਰੇ ਸਮਝ ਲੋ ਵੀ ਇਹਨਾਂ ਨੇ ਐਨਾ ਚਿਰ ਆਪਣੇ ਦੇ ਰਾਜ ਕਰਿਆ ਪਹਿਲਾਂ ਫੇਰ ਤੋਂ ਪਾ ਰੋਲੀ ਗੱਲ ਛੇੜ ਚ ਲਾਈਏ ਨਾ ਹੁਣ ਆਪਾਂ ਇਹ ਫਿਰ ਤੋਂ ਰੋਲਾ ਪਿਆ ਰੌਲੇ ਤੇ ਹੋੜ ਲੱਗੇ ਛੇੜ ਤਾਂ ਫੇਰ ਆਪਣੇ ਰਾਮਪੁਰਾ ਹੁੰਦਾ 8 ਭਾਦੋਂ ਦਾ ਆ ਰਾਮਪੁਰਾ ਦੇਖਿਆ ਵੀ ਛੇੜ ਰਾਮਪਰਾ ਥੇ ਨਾ ਹਾਂ ਇਹ ਤੇ ਬਹੁਮਾਰ ਆਏ ਵਪਾਰ ਕਰਦੇ ਭਾਈਆਂ ਵਾਂਗੂ ਅੱਛਾ ਇੱਥੇ ਫਿਰ ਜਦੋਂ ਮੰਡੀ ਆ ਪਸਪਾਂ ਦੀ ਮੰਡੀ ਅੱਠ ਭਾ ਅੱਠ ਭਾ ਦੋਂਦੇ ਹੁੰਦਾ ਇਹ ਠੀਕ ਹੈ ਜੀ ਅੱਠ ਭਾ ਦਦੇ ਸੀ ਹਾਂ ਉਹ ਤਾਂ ਅੰਗਰੇਜ਼ ਘੱਟ ਜੱਲੀ ਨਾ ਇਹ ਤੇ ਫਿਰ ਬਹੁਮਾਰ ਖੋਲੇ ਪੈਸੇ ਖੋਲੋ ਨਾ ਦੇ ਲੋਕਾਂ ਨੇ ਹਾਂ ਲੋਕਾਂ ਨੇ ਤੇ ਇਧਰ ਮੇਲਾ ਸੀ ਅੱਠ ਭਾ ਦੋਂ ਫੜਾ ਜੋਗੀ ਪੀਰ ਦਾ ਤੇ ਉਹਨਾਂ ਦੀ ਜਦੋਂ ਅੱਖੋਹੇ ਉਹ ਰੋਲੂ ਕੇ ਮੁੜ ਗਏ ਹੋ ਕੀ ਕਹਨ ਫਿਰ ਅੱਠ ਭਾ ਦੋਂ ਰੌਲਾ ਸ਼ੁਰੂ ਹੋ ਗਿਆ ਫਿਰ ਲੋਕਾਂ ਵਿੱਚ ਬੰਬੇ ਜਿਹੜੇ ਸੀ ਵੀ ਆਪਾਂ ਖਸੂਤੇ ਆ ਪਹਿਲਾਂ ਇਹਨਾਂ ਲੋਕਾਂ ਨੇ ਆਪਾਂ ਨੂੰ ਕਿਹੜਾ ਮਾਰਦੂ ਆਪਾ ਪੜਾਵਾ ਮੰਗ ਰਹੇ ਨੇ ਆ ਜੱਜੀ ਫੇਰ ਉਹ ਜੱਥੇ ਛੱਡ ਪੇ ਫੇਰ ਚੱਲ ਪੇ ਇਕੱਠੇ ਲੋਕ ਲਟੇਰੇ ਬਾਲੇ ਹੋ ਗਏ ਮਾਰਨ ਵਾਲੇ ਇਕੱਠੇ ਲਟੇਰੇ ਬਾਲੇ ਸੇ ਫੇਰ ਸਾਡੇ ਇੱਥੇ ਉਦੋਂ ਫਿਰ ਮੈਂ ਤੱਕੜਾ ਸੀ ਪਹਿਲਾਂ ਹੌ ਬੰਬਾ ਸੀ ਮੇਰੇ ਪੇ ਉਹ ਨਾਲ ਪਹਿਲਾਂ ਮਾਰਦਾ 18-19 ਸਾਲ ਦਾ ਸੀ ਗਬਰੂ ਉਹਦਾ 18 ਹਾਂ ਫੇਰ ਸਮਝੇਦਾ ਵੀ ਤੜਕੇ ਆਏ ਜੀ ਬੇਗੇ ਵਾਲੇ ਹੂੰ ਇਧਰ ਉਹ ਜੰਮੂ ਕੋਲ ਜਿਹਾ ਦੇਖ ਅੱਛਾ ਮਿਸਟਰ ਹਾਂ ਇਧਰ ਆਪ ਲਵੇ ਹੋ ਗਏ ਆਖਮੇਦ ਮੁਜ਼ਾ ਇਹਨਾਂ ਨੇ ਫੇਰ ਆਪਣੇ ਪਿੰਡ ਸਾਡੇ ਪਿੰਡ ਚ ਬੜੇ ਜਦੋਂ ਇੱਥੇ ਆਪਣੇ ਘਿਹਰਾਂ ਦਾ ਬੇੜਾ ਜਿਹੜਾ ਉੜਲਾ ਅੱਛਾ ਇੱਥੇ ਸੇਖਾਂ ਦੇ ਬੱਚੇ ਵਾਲੇ ਕਹੀ ਮਾਰਦੇ ਹਾਂ ਅੱਛਾ ਮਾਰ ਕੇ ਫੇਰ ਤੇਲੀਆਂ ਦਾ ਗਵਾੜੂ ਵੱਜਦਾ ਸੀ ਤੇਲੀਆਂ ਸਾਡੇ ਘਰ ਵਾਲਾ ਕੰਮ ਸੀ ਹੂੰ ਉਹ ਜੋ ਘਰ ਵਾਲਾ ਕੰਮ ਸੀ ਉਹਨਾਂ ਜੀ ਉੱਥੇ ਬਾੜ ਕੇ ਬੁੱਗਾਂ ਨੂੰ ਮਾਰ ਗਏ ਬਚਾ ਦੇ ਬਜ਼ੁਰਗ ਨੂੰ ਮਾਰ ਦੇ ਗਏ ਆਇਦ ਨੇ ਰੋਲਾ ਜੱਪਾ ਗਿਆ ਪਿੰਡ ਇਕੱਠਾ ਹੋ ਗਿਆ ਅੱਛਾ ਵੀ ਜਾਣ ਨਹੀਂ ਦੇਮਾ ਸਾਡੇ ਬੰਦੇ ਮਾਰਦੇ ਸਾਡੇ ਪਿੰਡ ਨੇ ਕੋਈ ਬੱਚਾ ਨਹੀਂ ਮਾਰਿਆ ਇੱਥੇ ਤੇ ਚੱਲ ਭਾਈ ਜਦੋਂ ਖੋਹ ਛੇੜ ਸਾਂ ਹੁੰਦੀ ਤੇ ਉਹ ਇੱਕ ਸਾਡਾ ਤੇਲੀ ਸੀ ਆਪਣਾ ਘਰ ਕੁੱਤਬੂ ਕੁੱਤਬਦੀ ਨਹੀਂ ਕਿਸੇ ਉਹ ਰਾਦੋ ਨੇ ਭਰਾਸੇ ਉਹ ਉਹਦੀ ਉਹ ਸਾਡਾ ਤੇਲ ਜਮ ਘਰ ਸਾਡੇ ਘਰ ਜਾਂਦੇ ਚਾਰੇ ਜੋ ਰੋਜ਼ ਇਕੱਠੇ ਤੇ ਰਹਿੰਦੀ ਸੀ ਹਾਂ ਉਹਦੇ ਚਾਰ ਮੁੰਡੇ ਸੇ ਹੂੰ ਉਹ ਸੱਟ ਲਿਆ ਉਹਨਾਂ ਨੇ ਅੱਛਾ ਉਹਦੀ ਜੀ 21 ਤਲਵਾਰਾਂ ਮਾਰੀਆਂ ਪਾ 21ਵਾਂ ਮਾਰ ਕੇ ਵੱਢ ਕੇ ਡਿੱਗ ਪਿਆ ਡਿੱਗ ਪਿਆ ਖੇ ਮਰ ਗਿਆ ਉਹਨਾਂ ਦਾ ਆਖਿਆ ਹਾਂ ਉਹਨੇ ਅੱਗੇ ਖੂਨ ਨਿਕਲਿਆ ਭਾਦੋਂ ਦਾ ਵੀ ਨਹੀਂ ਸੀ ਤੇ ਜਦ ਕੰਨੀਆਂ ਪੰਨੀਆਂ ਸੀ ਤੇ ਜੋ ਖੂਨ ਨਿਕਲ ਗਿਆ ਉਹਨੇ ਆਖਿਆ ਵੀ ਮੈਂ ਤਾਂ ਨਹੀਂ ਜਾਣਾਂ ਉਹ ਸਿਰ ਚੱਕਿਆ ਉਹਨੇ ਨਿਗਾ ਪੈ ਗਿਆ ਨਹੀਂ ਸਿਰ ਚੱਕ ਲਿਆ ਉਹ ਭੱਜ ਕੇ ਚਲਵਾ ਰਹਿ ਕੇ ਫੇਰ ਆਇਆ ਉੱਠ ਕੇ ਭੱਜ ਲਿਆ ਉਹ ਅੱਛਾ ਉਹ ਆਪਣੇ ਕਿਲੇ ਚੋਂ ਆਪਣੇ ਆ ਬਚਾ ਲਈ ਹੁੰਦੀਆਂ ਨਾ ਬੀ ਉਹ ਸਾਡੇ ਖੇਤ ਨੂੰ ਭੱਜ ਲਿਆ ਅੱਛਾ ਜੀ ਆਪਣੇ ਨਿੰਮਾ ਕੋਲ ਆਪਣੇ ਘਰ ਕੋਲ ਵੀ ਫੜਾ ਬੋੜਾ ਦੇ ਲੰਡੀਆਂ ਹੁੰਦੀ ਸਿੱਧੀ ਅੱਛਾ ਉਹ ਤੋਂ ਬੰਨੇ ਬਾਹਲੇ ਸੇ ਹੂੰ ਉਹਦਾ ਬੰਨੇ ਬੇਜਾ ਸੇ ਥਾ ਥਾ ਬੰਨੇ ਸੇ ਉਹ ਬਸ ਹੀ ਘੱਖ ਬੜਦੇ ਇੱਥੇ ਹੂੰ ਮੇਨਾਂ ਚ ਬੰਨਾਂ ਦੇ ਮੁੱਢਾ ਸਲਵਾਰਾਂ ਹੂੰ ਜਿਹੋ ਇਸ ਦੇਖਿਆ ਵੀ ਇਹ ਤਾਂ ਕੋਈ ਹਾਲ ਵੰਗੂ ਬੜਿਆ ਵੀ ਬਿਗਰੇ ਬਾੜਤਾਇਤਾ ਸਾਡੀ ਗੋਲੀ ਆ ਕੇ ਕਹਦਾ ਸਾਡਾ ਸਾਰਾ ਟੱਬਰ ਮਾਰਤਾ ਅੱਛਾ ਹਾਂ ਮخه ਬੜਾ ਲੁੜਾ ਆ ਫਿਰ ਹੁਣ ਆਪਣਾ ਉਥੇ ਬੰਨੇ ਦੀ ਕੋਠਾ ਸੀ ਅੱਛਾ ਜੀ ਅਸੀਂ ਫਿਰ ਆਪਣੀ ਬੈਠਕ ਚ ਬਿਠਾਤਾ ਅੱਛਾ ਮੈਂ ਬਹਿ ਜਾ ਤੂੰ ਇੱਥੇ ਹਾਂ ਉਦੋਂ ਕਮਾਂਡਰ ਹੁੰਦੇ ਪਾਣੀ ਨੂੰ ਹਾਂ ਪਾਣੀ ਕਮਾਂਡਰ ਹੁੰਦਾ ਦੇਖ ਤਾ ਦੇਖੋ ਇੱਥੇ ਮਿੱਟੀ ਦੇ ਮੇਰੇ ਦੇਖੇ ਹੋਰੇ ਹਾਂ ਅਥੇ ਕਮਾਂਡਰ ਪਾਣੀ ਲੈਣਾ ਮخه ਮੇਰੇ ਚਾਚੇ ਉਹਦੀ ਹਾਲ ਛੱਡ ਕੇ ਆਉਣ ਵਾਲੇ ਨਾ ਤੇਰੇ ਅਸੀਂ ਪੱਟੀਆਂ ਫੇਰ ਘੜਾਂਗੇ ਸੱਤਾ ਨਹੀਂ ਹੁੰਦੀਆਂ ਹਮ ਚੱਲ ਜੀ ਉਹਦਾ ਜੋਮੜਾ ਗਿਆ ਇਥੋਂ ਪੜੀ ਇਲਾਕੇ ਉਹ ਸਮਾਦ ਜਾ ਪੜਿਆ ਡਰ ਗਿਆ ਹਾਂ ਡਰ ਗਿਆ ਮੈਨੂੰ ਫੇਰ ਨਾ ਮਾਰ ਦੇ ਨਾ ਮਾਰ ਦੇਣਾ ਹਾਂ ਜਦੋਂ ਮੈਂ ਮੇਰੇ ਚਾਚੇ ਲਈ ਆਏ ਬਗੈ ਚਾਚਾ ਪੜਤ ਆਇਆ ਕਰਕੇ ਮਾਰ ਤਾਂ ਜਬਾਕ ਜਲਾ ਖਾਂਦਾ ਤੇ ਮੀਆਂ ਦਾ ਆਪਣੇ ਆਂਦਾ ਤੇ ਇੱਕ ਆਪਣਾ ਕੁਦਰਦੀਨ ਮੇਰੇ ਚਾਚਾ ਸਾਡਾ ਚਾਚਾ ਲੱਗਦਾ ਸੀ ਉਹ ਵੀ ਇੱਥੇ ਆਪਣੀ ਬੈਠ ਕੇ ਬੈਠਾ ਸੀ ਬਿਠਾਇਆ ਦੋਨਾਂ ਦੇਖਿਆ ਉਹ ਕਿੱਥੇ ਉਹਦਾ ਭਾਈ ਕਹਿੰਦੇ ਇੱਥੇ ਕਿੱਥੇ ਹੈ ਮੈਂ ਕਿਹਾ ਇੱਥੇ ਬਿਠਾ ਗਿਆ ਸੀ ਉਹਦਾ ਖੂਨ ਡੁੱਟ ਭਾ ਗਿਆ ਮਗਰ ਮਾਰ ਡੋਗੇ ਹਾਂ ਫੇਰ ਮੇਰੇ ਚ ਪੈਲ ਦੀ ਉੱਥੋਂ ਦੇ ਆਂਦਾ ਹਾਂ ਉਦੋਂ ਹੜੀ ਦਾ ਸ਼ਰਾਬ ਹੀ ਹੁੰਦਾ ਦਾ ਬਾੜੀ ਅੱਛਾ ਅਜਾ ਲੈਣਾ ਉਹ ਵੀ ਆ ਗਿਆ ਉਹ ਵੀ ਆ ਗਿਆ ਉਹ ਵੀ ਆਇਆ ਜਦੋਂ ਦੇਖਿਆ ਕਹਿੰਦਾ ਵੀ ਮੈਨੂੰ ਕਹਿੰਦਾ ਵੀ ਜਾਂ ਛੋਟੇ ਭਾਈ ਸਾਡਾ ਭਰਾ ਲਾ ਦੇ ਵੀ ਦਾ ਆਹੋ ਠੀਕ ਹੈ ਵੀ ਤੂੰ ਗੱਡ ਮੋੜਦਾ ਹੁਣ ਹੋਰ ਨਹੀਂ ਕੱਢਦਾ ਹੂੰ ਮੈਂ ਕਿਹਾ ਕਾਹ ਦੀ ਕਰ ਲੈ ਪੇਲ ਦੀ ਗੋੜ ਵੀ ਕਰੋ ਤੇ ਕਿਨੇ ਹੀ ਕੜਾਈਆ ਮੇਰੇ ਚਾਚੇ ਕਹਿੰਗਾ ਵੀ ਤੂੰ ਅੱਕ ਦੇ ਕੰਮ ਨਹੀਂ ਲੈ ਵੱਢ ਕੇ ਅੱਛਾ ਹਾਂ ਦੋਈ ਬੜਾ ਜੀ ਹਾਂ ਸੀਰੀਅਲ ਕਹੇ ਸੀਰੀਅਲ ਦਾ ਦੋ ਤਿੰਨ ਹੁੰਦੇ ਵੀ ਤੇ ਜਦੋਂ ਉਹਨਾਂ ਨੇ ਕਿ ਸੱਬੇ ਵੱਡਿਆਂ ਨੇ ਮੈਂ ਭੱਜਦਾ ਡੰਡੀ ਸੀ ਅਸੀਂ ਨਿੱਡੀ ਸੀ ਕਿਦੇ ਸੇ ਉਦੋਂ ਅੱਛਾ ਜੀ ਮੈਂ ਦੇਖਿਆ ਗਿਆ ਤੇ ਫਿਰ 21 ਦਮਕੜੇ ਕੁੱਤੇ ਦਮਕੜੇ ਆ ਜਾਣੇ ਚਿੱਲੇ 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 ਆਉਣੇ ਉਹਨੇ ਬਣਾ ਲਿਆ ਹਾਂ ਹਾਂ ਕਿਨੇ ਫਿਰ ਉਹਨਾਂ ਦੀ ਛੰਡੇ ਪਾਣਾਂ ਨੂੰ ਮਾਇਆ ਅੱਛਾ ਆਸ ਗਿਆ ਪਣਾ ਜਿਵੇਂ ਹੁਣ ਆ ਖਾ ਰਿਹਾ ਅੱਛਾ ਉਦੋਂ ਵੀ ਸਾਡੇ ਕੋਲ ਸੀ ਥੋੜੀ ਖਾਲ ਇਹ ਥੋੜੀ ਸਾਡੇ ਆਉਂਦੀ ਠੀਕ ਹੈ ਉਹ ਫਿਰ ਨਿਮਾਗੇ ਖਾਤਰ ਜੀ ਬੰਨੇ ਹੁੰਦੇ ਉਹਨਾਂ ਕਾੜ ਕੇ ਸੀ ਨਾਲੇ ਮੇਲਾ ਬੰਦ ਹੋ ਗਿਆ ਫਿਰ ਜੀ ਉਹਦੇ ਅਸੀਂ ਇੱਥੇ ਸਾਡੇ ਕੋਲ ਮੁਸਲਮਾਨ ਬਹੁਤ ਹੋਬੇ ਹਾਂ ਜਿਹੜੇ ਹੋਰ ਨਹੀਂ ਸਾਡੇ ਆਪਣੇ ਮਿੱਢੋਲੀ ਸਾਰੇ ਹੁੰਦੇ ਇਤੋਂ ਤੇ 30 40 ਬੰਦੇ ਹੁੰਦੇ ਤੇ ਚੱਲ ਹੁੰਦੀ ਹੈ ਬਾਉਂਦੀ ਫਿਰ ਬਾਹਰ ਰੋਟੀਆਂ ਲੈ ਕੇ ਆਉਂਦਾ ਉਹਨੂੰ ਰਾਤ ਨੂੰ ਬੰਦੇ ਨਹੀਂ ਹੁੰਦਾ ਸੀ ਆਹੋ ਕਹਾਣਾ ਹੁੰਦਾ ਰਾਜੇ ਦਾ ਹੁਕਮ ਸੀ ਨਾਲੇ ਕਹਿੰਦਾ ਜੀ ਇਹ ਮੈਂ ਦੇਖ ਲੈਣਾ ਮੋਦਾ ਘਰ ਬਾਹਰ ਫੂਕੂ ਅੱਛਾ ਰਾਜਾ ਕਹਿੰਦਾ ਵੀ ਜੇ ਕਿਸੇ ਨੇ ਇਹਨੂੰ ਰੋਟੀ ਰੋਟੀ ਦੇ ਦਿੱਤੀ ਫਿਰ ਨੇਰੇ ਮੈਂ ਰੋਟੀ ਲੈ ਕੇ ਆਉਂਦਾ ਟਰੋਕਲਾ ਫਿਰ ਬੰਦੋ ਬੰਦੀ ਚੰਬਰ ਜਾਂਦੇ ਭੁੱਖੇ ਮਰਦੇ ਹੋਰ ਫਿਰ ਕੀ ਨਾ ਰਾਤ ਨੂੰ ਬੰਨੇ ਚ ਰੱਖਦੇ ਚੜੀਆਂ ਚ ਰੱਖਦੇ ਉਹਦੇ ਫਿਰ ਸੀ ਜੀ ਇੱਕ ਘਾੜੀ ਲਈ ਸਾਡਾ ਜੋਗ ਚਾਚਾ ਲਈ ਤੇਲੀ ਇਹ ਕਹਿੰਦਾ ਈ ਇੱਕਾਈ ਨਾ ਜਮਾ ਮੁਕਬਰ ਹੋ ਗਿਆ ਅਸਾਂ ਮੁਕਬਰ ਹੋ ਗਿਆ ਫਿਰ ਮੀਨਾ ਰੌੜਾ ਰਹਿ ਜੀ ਹਾਂ ਆ ਢਾਹਰ ਭਰੀ ਜਾਇ ਕਰੇ ਹਾਂ ਮੁਰਦਿਆਂ ਦੀ ਨਰ ਮਰੀ ਬੰਨੇ ਬਾਕੀ ਹਾਂ ਢਾਹਰ ਵਿਚ ਟੂਮਾਂ ਬੈਰਾ ਢੜਕੀਆਂ ਦੇ ਵਿਚ ਮੈਂ ਰੱਖੇ ਹੁੰਦੇ ਗਾਂ ਤੇਲ ਨੂੰ ਧਾਰ ਦੇ ਚੱਕਰ ਯੋਗ ਹਾਂ ਆ ਚੱਕਰ ਪੈਂਦਾ ਨਾ ਉਹ ਧਾਰਾ ਅਸੀਂ ਹੁਣ ਧਾਰਾ ਨਾਲ ਮਿਲ ਜਾਂਦਾ ਤੇ ਧਾਰਾ ਅਸੀਂ ਉਹ ਨਹਿਦੀਆਂ ਇਥੋਂ ਕਰ ਤੇ ਟੂਮਾਂ ਗੱਡੀ ਜਾਂਦੇ ਫਿਰ ਹੌਲੀ ਹੌਲੀ ਭਾਈ ਜਦੋਂ ਕੁਝ ਸੇ ਤੋਂ ਸੇ ਕਹਨੇ ਮੁੰਡੇ ਗਏ ਪਾਕਿਸਤਾਨ ਨੂੰ ਅੱਛਾ ਸ਼ੀਵ ਸਿੱਖ ਬਣ ਕੇ ਗਏ ਹਮ ਅੰਬਦਾਰੀ ਹੋ ਕੇ ਪੱਗਾ ਬਣ ਕੇ ਜਾਣੇ ਉਹ ਫਿਰ ਦਿਨੇ ਲੁਕੇ ਕਰਨ ਫਿਰ ਉਹ ਪਾਕਿਸਤਾਨ ਚ ਗਏ ਉਹ ਮੇਰੇ ਹਾਣੀ ਸਮਝ ਇੱਕ ਮੁੰਡਾ ਵੱਡਾ ਸੀ ਹਮ ਤੇ ਉਹ ਫਿਰ ਪਾਕਿਸਤਾਨ ਜਾ ਬੜੇ ਸੀ ਅੱਛਾ ਹਾਂ ਹੁਣ ਵੀ ਗੱਲਾਂ ਕਰਦੇ ਨਾ ਉਹ ਇੱਕ ਬਾਪੂ ਉਧਰੋਂ ਵੀ ਕਹਿੰਦੇ ਸੀ ਵੀ ਇੱਕ ਗੱਡੀ ਭਰ ਕੇ ਭੇਜਤੀ ਸੀ ਉਹ ਦਲ ਮੈਂ ਦੱਸਦਾ ਨਾ ਉਹ ਆਈ ਸੀ ਉਹ ਫਿਰ ਉਧਰੋਂ ਹੱਥ ਕੁੜੀਆਂ ਦੇ ਵੱਡੇ ਮਰ ਸੀ ਆਪ ਦੇਖੇ ਉਸ ਬੜਾ ਨੇ ਇੰਨੇ ਨੇ ਹੱਥ ਵੱਡੇ ਕੁਛ ਦੁੱਧੀਆਂ ਵੱਡੀਆਂ ਉਹਨਾਂ ਨੇ ਗੱਡੀ ਭੇਜੀ ਸੀ ਫੇੜੀ ਪਟਾਲਾ ਪਟਾਲਾ ਓਖਾ ਹੋਇਆ ਫੇਰ ਓਖੇ ਹੋਇਆ ਪਹਿਲਾਂ ਭਾਈ ਰੋਟੀ ਦਿੰਦਾ ਸੀ ਰੋਡਸ ਕਹਰੇ ਨੂੰ ਇਹਦੇ ਸਕੇ ਸੀ ਇਹ ਹੂੰ ਬੀਜੋ ਰਾਜਾ ਮਰਗ ਗੱਡੀ ਇਹਨਾਂ ਨੂੰ ਮਿਲੂ ਹੂੰ ਐਸੇ ਜੀ ਨਾ ਇਹ ਫੇਰ ਉਹਨੇ ਕਹਦਾ ਵੀ ਜਿਹਦੇ ਘਰੇ ਮੈਂ ਮੁਸਲਮਾਨ ਦੇਖ ਰਿਹਾ ਰੋਟੀ ਦਿੰਦਾ ਸੀ ਮੈਂ ਨਾ ਛੱਡੂਗਾ ਉਹਨੂੰ ਫੇਰ ਭਾਈ ਬਹੁਤ ਬਰਬਰਾਈ ਚੱਡੀ ਚੋਰੀਆਂ ਰੋਟੀ ਸੀ ਲੈਣੋਂ ਨਹੀਂ ਹਟੇ ਅਸਰ ਰੋਟੀਆਂ ਭਾਈ ਮੈਂ ਵੀ ਲੈ ਆ ਗਏ ਉਹ ਦਸੇ ਵਲੇ ਕੇ ਉਹਨਾਂ ਦੇ ਦਿਸੇ ਕੁੱਝ ਮੁਸਲਮਾਨ ਆਪਣੇ ਬਹੁਤ ਜਿਆਦੇ ਸੀ ਜਿਆਦੇ ਸੀ ਰੋਟੀ ਲੈ ਕੇ ਉਹ ਵੀ ਨਹੀਂ ਲੈ ਗਿਆ ਨਾ ਮੈਂ ਵੀ ਰੋਟੀ ਨਹੀਂ ਲੈ ਕੇ ਨਾ ਮੈਂ ਛੱਕ ਨਾ ਕਰਨਾ ਜਿਹੜੇ ਵੀ ਆ ਟਾਲ ਬਟਾਲਾ ਕਰਨ ਲੱਗੇ ਕਿਸੇ ਨੂੰ ਹਾਂ ਪਿੰਡ ਚ ਸੀ ਅਡੀ ਮੈਂ ਚੱਲ ਹੁੰਦੀ ਹਵਾਉਂਦੀ ਭਾਈ ਜਾ ਕੇ ਦੋ ਭਾਬੋ ਨਿਕਲ ਗਈ ਅਸੂ ਚੜ ਗਿਆ ਮੀ ਨਹੀਂ ਹਟਿਆ ਮਦੋ ਮੀ ਉਹ ਸਭ ਜਾਦੇ ਪਿਆ ਗੁੱਡ ਮੀਨਾ ਬਾੜਾ ਨਹੀਂ ਲੋਕਾਂ ਟੈਣਾ ਤੇ ਘਰ ਟਾਏ ਤੇ ਫਿਰ ਟਿਕਟ ਗਿਆ ਹੋ ਗਿਆ ਟਿਕਟ ਗਿਆ ਹੋਇਆ ਫਿਰ ਭਾਈ ਇਕੱਠੇ ਹੋਣ ਲੱਗੇ ਇੱਥੇ ਬਰਤੂ ਵੀ ਛਕਾਇਆ ਮੁਸਲਮਾਨਾਂ ਨੂੰ ਜਿਹਨੂੰ ਸੂਰ ਮਾਰ ਕੇ ਉਹਨਾਂ ਦੇ ਆਪਣੇ ਪੈਰ ਦੇ ਪਾਸੇ ਸੀ ਹੋ ਬੇਵਾਸਿਓ ਅੱਛਾ ਜੀ ਤੇ ਕਾਕਾ ਸੋਂ ਸਾਡੇ ਚਾਚੇ ਹੋ ਜੀ ਇਹਨਾਂ ਵੀ ਭਾਈ ਬਣ ਜਾਓ ਅੱਛਾ ਜੀ ਭਾਈ ਬਣ ਕੇ ਭਾਈ ਭਾਈ ਫੇਰ ਚੱਲ ਜਦੋਂ ਹੋ ਗਿਆ ਰੌਲਾ ਪਿਆ ਇੱਥੇ ਰੱਖਿਓ ਉਹਨਾਂ ਨੂੰ ਫੇਰ ਉਹਨਾਂ ਰੱਖੇ ਤੋਂ ਬਾਅਦ ਵੀ ਆਉਣੀ ਜਾਣੀ ਹੋਗੀ ਆ ਫੇਰ ਦੁਬਾਰਾ ਚੱਲ ਵੀ ਆ ਹਾਂ ਵੀ ਜਿਹਨੇ ਜਾਣਾ ਉਧਰ ਜਾਓ ਤੇ ਜਿਹਨੇ ਇੱਧਰ ਰਹਿਣਾ ਇੱਧਰ ਰਹੋ ਫੇਰ ਆਪਣੇ ਕਈ ਸਿੱਛਤ ਕੁੜੀਆਂ ਲੈਣੇ ਜਿੰਮੇਦਾਰਾਂ ਨੇ ਮੁਸਲਮਾਨਾਂ ਦੀਆਂ ਜਿਹੜੇ ਕੋਈ ਮਾਲ ਉਹਨਾਂ ਰੱਖ ਲਓ ਜਿਹੜੇ ਆਂ ਆਂ ਇਹ ਕੱਪ ਫੇਰ ਅਸੀਂ ਉਹਨਾਂ ਨੂੰ ਜੁ ਕੋਈ ਇਥੋਂ 400 ਬੰਦੇ ਨੂੰ ਛੱਡ ਕੇ ਆਏ ਹਾਂ ਇਥੋਂ ਉਧਰ ਨਾ ਇਥੋਂ ਜੀ ਗਏ ਬਖਤੂਨ ਨੂੰ ਹੂੰ ਬਖਤੂਨ ਨੂੰ ਦੁਵਾਲੀ ਨੂੰ ਅੱਛਾ ਦੱਬਾ ਵਾਲੀ ਨੂੰ ਫੇਰ ਗਾ ਪਾਟਵਾ ਕੇ ਆਏ ਮੈਂ ਪੈ ਚੰਦਾ ਬਚਾ ਨੰਬੜਵਾਰ ਤੇ ਗਾੜੇ ਦਾ ਪ੍ਰੀਤਾਂ ਤੇ ਚੰਦ ਘਮੈਰ ਮੇਰਾ ਹਣੀ ਉਹ ਵੀ ਲਾ ਗਿਆ ਗਦਾ ਤੇ ਜਵਾਕ ਲੱਦੇ ਆਹੋ ਹੋਰ ਫੇ ਕਿਹਨਾਂ ਛਿੱਧ ਕੇ ਜਾਉਂਦੇ ਕਿਹਦੇ ਲੋੜਦਾ ਉਦੋਂ ਹੈ ਜਵਾਦਾਂ ਸੀ ਜੀ ਪਰ ਜਿਹੜੇ ਨੂੰ ਲੈ ਕੇ ਗਏ ਸੀ ਬਾਪੂ ਡਰਦੇ ਹੋਣਗੇ ਰਾਹ 'ਚ ਕਿਵੇਂ ਸੀ ਉਹ ਡਰਦੇ ਤਾਂ ਫੇ ਡਟਾ ਹੁੰਦੇ ਮੈਂ ਡਰ ਸੀ ਡਰਦੋਂ ਸੀਗੇ ਵੀ ਕਿ ਦਵਾੜ ਲੈਂਦੇ ਕਿ ਤਸਨ ਦੇ ਉੱਥੇ ਲੈ ਕੇ ਨਾ ਮਾਰ ਦੇਣ ਇਕੱਠੇ ਕਰਦੇ ਹੋਣਗੇ ਜਿਹੜੇ ਇਕੱਠੇ ਕਰਦੇ ਪਹਿਲਾਂ ਸਾਨੂੰ ਛੱਡਾਂਗੇ ਜੋਗੇ 50 ਦੀ ਮਾਰੇ ਅੱਛਾ ਇਹਨੇ ਪ੍ਰਭੂ ਜੀ ਕਿਨੇ ਆਖੇ ਇਕੱਠੇ ਕਰਕੇ ਮਸ਼ਹੂਰ ਸੀ ਜੋਗਾ ਆਪਣੇ ਇਲਾਕੇ 'ਚ ਵੋਟਰਾਂ 'ਚ ਬਹੁਤ ਵਾਰੀ ਦਿੱਤੇ ਆ ਸੀ ਕੋਬ੍ਰੀਸ਼ ਦੀ ਪਹਿਲਾ ਸਿੱਖ ਸੀ ਪਹਿਲਾ ਸਿੱਖ ਸੀ ਪਹਿਲਾ ਸਿੱਖ ਸੀ ਹਾਂ ਜੋ ਬਾਬਾ ਇਥੋਂ ਸੀ ਆਪਣਾ ਅਲੱਗ ਜਮਾਨਾ ਆਪਣੇ ਆ ਠੀਕਰੀ ਆ ਜਾ ਆਪਣਾ ਠੀਕ ਹੈ ਜੀ ਮੈਂ ਸੇਵਾ ਸਿਉਂ ਸੇਵਾ ਸਭ ਨੇ ਨਾਲ ਸੀ ਹਾਂ ਫਿਰ ਇੱਕ ਪੋਸਟ ਮਿਸਟਰ ਬਣੇ ਉਦੋਂ ਬਾਅਦ 1900 ਬਾਅਦ ਹਾਂ ਪਹਿਲਾ ਸਿੱਖ ਸੀ ਉਹ ਫਿਰ ਪਟਿਆਲੇ ਨੇ ਸਿੱਖ ਹੋ ਗਿਆ ਜੋ ਉਸੇ ਪਟਿਆਲੇ ਫੋਟੋ ਲਗੀ ਨਹੀਂ ਦੇਖ ਪਟਿਆਲੇ ਦੇਖਿਆ ਜੀ ਫੋਟੋ ਦੇਖਿਆ ਹਾਂ ਤੇ ਇਹ ਫਿਰ ਜਦੋਂ ਇੰਨਾ ਨੇ ਕਹਤਾ ਲੋ ਮਦਰ ਸੁਕਾ ਮੁੰਡਾ ਆ ਕਹਿੰਦਾ ਉਹ ਐਸੇ ਭਾਰਤਾਂ ਚੋਂ ਤਾਂ ਦੀ ਇਹ ਹੁਣ ਤੁਸੀਂ ਭਾਈ ਬੁਲਾ ਲੈ ਸਾਡਾ ਸਾਡਾ ਬਰਬਾਰ ਤਾਂ ਸਾਡਾ ਬਰਬਾਰ ਉਹਨੇ ਫੇਰ ਕੱਲੇ ਨੇ ਕੋਈ 20 30 ਬਹੁਮਾਨ ਬੰਦੇ ਅੱਛਾ ਹਾਂ ਲੈ ਕੇ ਚਲ ਬਾਹਰ ਕੱਲੇ ਨਹੀਂ ਹਾਂ ਕੱਲੇ ਨੇ ਜੀ ਫੇਰ ਜਿਹੜੇ ਸਾਡੇ ਮੁੰਡੇ ਸੇ ਜਿਹੜੇ ਇਹਦੇ 400 ਉਹ ਉੱਥੇ ਗਿਆ ਜਾ ਕੇ ਅੰਬਰ ਸਿਕ ਲਿਆ ਅੱਛਾ ਵੀ ਆਪਾਂ ਹੁਣ ਅੰਬਰ ਸਿਕਾਉਦੇ ਆ ਅੱਛਾ ਕਿ ਖੁਸ਼ੀ ਨੇ ਤੇ ਆਪਣਾ ਬੋਦੀ ਨੇ ਦੋ ਕਮਾਰੇ ਸੇ ਅੱਛਾ ਤੈਨੂੰ ਕੁਦਰ ਦੀ ਗੱਲ ਲੱਖਦਾ ਤੇਰੀ ਕੁਦਰਤਾਂ ਵੱਡੀ ਚੀਜ਼ ਐ ਵੱਡੀ ਜੀ ਇਹ ਉਹਨਾਂ ਕੋਲੇ ਭਾਗੇ ਉਹ ਕਹਿੰਦੇ ਸੂਰਤ ਥੇ ਕਿ ਲੈਣ ਆਏ ਓਏ ਹਾਂ ਇੱਥੇ ਅੰਬਰ ਚੱਕਲੇ ਸਿੱਖ ਬਣ ਗਏ ਹਾਂ ਇੱਥੇ ਨੇ ਉਹ ਮਦਰਸਾ ਕੋਲੇ ਮੁੰਡੇ ਨੂੰ ਉਹ ਪੜ੍ਹਦੇ ਬੰਗਵਾ ਰਹਿ ਗਿਆ ਫਿਰ ਉਹੀ ਬੰਗਵਾ ਜਿਹੜੇ ਛੜੇ ਸੁਨਦੇ ਆਈਆਂ ਜਿਨ੍ਹਾਂ ਉਹਨਾਂ ਦੇ ਬੰਗਵਾ ਸੀ ਹਾਂ ਦੋਨੇ ਫਿਰ ਪੋਜੀ ਨੂੰ ਤੇ ਜੱਦੀ ਨੂੰ ਉਹਨਾਂ ਦੇ ਲੜ ਲਾਈਆਂ ਫਿਰ ਉਹਨਾਂ ਨੂੰ ਭਾਈ 4 450 ਬੰਦਾ ਕਿਸੇ ਉਧਰ ਹੱਦ ਟਵਾ ਕੇ ਆਏ ਅਸਹੀ ਹਾਂ ਫਿਰ ਟਿਕਟ ਕਾ ਹੋ ਗਿਆ ਅੱਜ ਵੀ ਸਾਡੇ ਇੱਥੇ ਮੁਸਲਮਾਨ ਭਾਣਾ ਮੰਗ ਵਰਦੇ ਜ਼ਮੀਨਾਂ ਵਾਲੇ ਫੇ ਅੱਜ ਤਾਂ ਆਪਣੇ ਜਿਵੇਂ ਹੁਣ ਆਪਣੇ ਕੋਲ ਐਵੇਂ ਨਹੀਂ ਮੋਂਨਾਂ ਕੋਲ ਨਹੀਂ ਆ ਹਾਂ ਆ ਸੇਖ ਬਾਦ ਸੇਖਾਂ ਦੀ ਬੱਤੀ ਆ ਜਿਹੜੀ ਵਿਖਾ ਆ ਭੇਸਿਆਂ ਵਾਲੇ ਸੇਖਾਂ ਦਾ ਸੀ ਉਧਰ ਅਸੀਂ ਆ ਜੋਗੀ ਪੀੜਾ ਕਰਨੀ ਹਾਂ ਤੇ ਉਦੋਂ ਬੰਨੇ ਬਹੁਤ ਸੇ ਉਦੋਂ ਭਾਈ ਲੋਕਾਂ ਦਾਿਆ ਧਰਮ ਸੀ ਐ ਜਿਹੜਾ ਦੇ ਬੱਚੇ ਨੂੰ ਆਪਦੇ ਬੱਚੇ ਦਾ ਕਹਾ ਸਮਝਦੇ ਜਿਹੜੇ ਤੁਸੀਂ ਸੁਣਾਈ ਸੀ ਵੀ ਉਹ ਬੱਚੇ ਨੂੰ ਦੁੱਧ ਦੇ ਕੇ ਜੀ ਹਾਂ ਉਹ ਸਾਡੀ ਚਾਚੀ ਸੀ ਉਹ ਗੱਲ ਵੀ ਸੁਣਾਓ ਉਹ ਸੁਣਾਵਾ ਉਹ ਜਿਹੜੀ ਤੁਸੀਂ ਬੱਚੇ ਵਾਲੀ ਗੱਲ ਕਰਦੇ ਜੀ ਉਹ ਸਾਡਾ ਘਰ ਦਾ ਹੀ ਪੜਾ ਸੀ ਸਾਡਾ ਹੂੰ ਉਹਦਾ ਨੌਸੀ ਮਾਂ ਦੀਨ ਅੱਛਾ ਉਹ ਮਿੱਟੀ ਵੀ ਕਹਿੰਦੇ ਚੌੜਚਾ ਅੱਛਾ ਉਹ ਸਾਡੇ ਘਰ ਹੀ ਪੜਿਆ ਸੀ ਜਿਆਦਾ ਹੂੰ ਉਹਦਾ ਜਿਹੜਾ ਬੱਚਾ ਸੀ ਉਹ ਵੇਖ ਸੀ ਜੋਗੇ ਹੂੰ ਉਹਦਾ ਸਾਰਾ ਜੋਗੇ ਮਾਰਿਆ ਗਿਆ ਸੀ ਜੀ ਬਹੁਤ ਤਾਕੜਾ ਜਵਾਨ ਸੀ ਐ ਪੂਰੇ ਅੜ ਕੇ ਜਾਏ ਜੋਗੇ ਉਹਦਾ ਪਿਓ ਵੀ ਇੱਥੇ ਆਇਆ ਸਾਡੇ ਕੋਲੇ ਰਿਹਾ ਬਹੁਤ ਲੋ ਤੋਂ ਬਾਅਦ ਠੀਕ ਹੈ ਉਹ ਫਿਰ ਜਦੋਂ ਉਹਦੇ ਕੋਲੇ ਬੱਚਾ ਹੋਇਆ ਸੀ ਹੂੰ ਸਾਡੀ ਪਹੁੰਚਾਈ ਕੋਲੇ ਹੂੰ ਇਹਦੇ ਸਾਡੀ ਚਾਚੀ ਕੋਲੇ ਸੀ ਹੂੰ ਉਹ ਫਿਰ ਉਹ ਸਾਡੇ ਘਰੇ ਆਣੇ ਸੀ ਉਹਨਾਂ ਨੇ ਆਏ ਨਹੀਂ ਸੀ ਉਹ ਕਿਉਂ ਦੋਨੇ ਸਾਮ ਤੇ ਹਾਣ-ਹਾਨੀ ਸੀ ਉਹਦਾ ਦੋਨੇ ਗੁਜ਼ਰ ਗਏ ਵਿਚਾਰੇ ਤੇ ਉਹ ਫਿਰ ਮੇ ਚਾਚੀ ਇੱਕ ਨੂੰ ਇੱਧਰ ਬਾਲਣ ਦੀ ਕਿਉਂ ਨਹੀਂ ਦਿੰਦੇ ਉਹਨਾਂ ਨੂੰ ਮਮਾਂ ਨਹੀਂ ਨਨ ਮਮਾਂ ਤੇ ਗੋੰਬੀ ਨਹੀਂ ਤਾਂ ਆਪਣਾ ਸਾਹ ਆਪਣਾ ਮਿੱਢੇ ਦੇ ਮੁੱਢੇ ਨੂੰ ਮੰਨਦੀਂਦੇ ਨੂੰ ਤੇ ਨਾਲੇ ਹਾਰਦੇ ਨੂੰ ਜੇ ਦੋਨੇ ਉਹਦੇ ਨਾਲ ਰਹਿੰਦੇ ਸੀ ਤੇ ਹੁਣ ਤਾਂ ਵਿਚਾਰੇ ਉਹ ਦੋਨੇ ਗੁਜ਼ਰ ਗਏ ਹਾਂ ਉਹਨਾਂ ਦਾ ਪਰਿਵਾਰ ਹੈਗਾ ਸਾਡੇ ਇੱਥੇ ਉਹ ਆਪਣਾ ਨੂਰੇ ਉਹ ਆਪਣਾ ਉਹਦਾ ਮਡੇ ਕੋਠਲੇ ਵਾਗੇ ਤੇ ਜਿਹੜਾ ਦੂਆ ਮੇਰਾ ਮਿੱਠੂ ਇੱਥੇ ਖਾਦੀ ਗਈ ਹੁੰਦਾ ਤੇ ਆ ਗੱਡੀ ਕਾਰਾਂ ਨੂੰ ਨਾਲ ਕੋਲੇ ਜੀ ਹਾਂ ਉਹ ਫਿਰ ਸਾਡੇ ਨਾਲ ਹੀ ਪਹਿਲਾਂ ਸੀ ਲਈ ਹੁੰਦੇ ਫਿਰ ਆਏ ਸਾਡੇ ਕੋਲ ਤਾਂ ਕੋਈ ਘੱਟ ਤੋਂ ਘੱਟ ਕੋਈ 30 40 ਬੰਦੇ ਰੋਟੀ ਤੇ ਬਰਜਾਨਾ ਲਿਉਂਦਾ ਜੀ ਫਿਰ ਹਾਂ ਮਿੰਨਾ ਕਿ ਉਹਨਾਂ ਫਿਰ ਆ ਜਾਣੋਂ ਨੂੰ ਜਿਵੇਂ ਆਪਾਂ ਬੱਚੇ ਨੂੰ ਕੋਈ ਇਹ ਕੁੜੀ ਹੈ ਬੀਬੀ ਹੈ ਇਹ ਆਪ ਦਾ ਬਣਾ ਕੇ ਪਾਲੇ ਆਪ ਦਾ ਬਣਾ ਕੇ ਪਾਲਨੇ ਮੈਂ ਉਹ ਸਾਡੇ ਹੁਣ ਦਿਖ ਵੀ ਸੀਰੀ ਰਹੇ ਨੇ ਹਜੇ ਵੀ ਹੈਗੇ ਹਾਂ ਹੁਣ ਤਾਂ ਆਪਾਂ ਸਾਦੀ ਸੂਜੀ ਵੇਚਣ ਲੱਗੇ ਦੇਖ ਲਾ ਕਲੋਵਾਰ ਹੋਰ ਹੋਰ ਕੋਲ ਕੋਲ ਕਰਵਾਰ ਬਦਲ ਕੇ ਬਾਈ ਐਂ ਸੀ ਵਿੱਚ ਮੇ ਆਪਣੇ ਭਰਾ ਨਾ ਹਾਂ ਹਾਂ ਦੂਆ ਤਾਂ ਕੋਈ ਉੱਤਰੋਂ ਕੋਈ ਵੀਡੀਓ ਦੇਖ ਰਿਹਾ ਹੁੰਦਾ ਮਤਲਬ ਕੋਈ ਬੰਦਾ ਜਾਦਾ ਵੀ ਕਿਹੜੇ ਕਿਹੜੇ ਸੀ ਆਪਣੇ ਇੱਥੇ ਜਿਹੜੇ ਇਥੋਂ ਭੇਜੇ ਸੀ ਆਪਾਂ ਇਥੋਂ ਹਮ ਇਥੋਂ ਦਾ ਇੱਕ ਕੁਸਬਰੀ ਨੋੜੀ ਵੀ ਗਏ ਨਾ ਬੜੀ ਤੇ ਆਪਣਾ ਉਵਰੇ ਸੇਕ ਕੇ ਸਾਡੇ ਉਵਰੇ ਸੇਕ ਕੇ ਬਾਈ ਦੇ ਉੱਤੇ ਜੂਸ ਬੋਰੀ ਜਿਹੜੇ ਸਾਰੇ ਗੁੱਜਰ ਸਾਡੇ ਇੱਥੇ ਬਹੁਤ ਸੇ ਚੰਨਲ ਗੁਜਰ ਰਹੇ ਤੇ ਮਬੀਰ ਹੈ ਬੋਤਲ ਮਗਰੋਂ ਮਗਰੋਂ ਆ ਪੰਡਤ ਭਾਈ ਜੀ ਦਵਾਰ ਪੰਡਤ ਭਾਈ ਤਾਂ ਹੁਣ ਹੀ ਤੇਰਾ ਮਲੇ ਜਬਗ ਨਹੀਂ ਸੀ ਬੜੀਆਂ ਛਾਲਾਂ ਦਾ ਬੜਾ ਜਵਾਨ ਸੀ ਕੋਲਦਾ ਖੇਡਦਾ ਸੀ ਉਹ ਚਾਲਪੜਾ ਸੀ ਠੀਕ ਹੈ ਬੱਗਾ ਤੇ ਆਪਣਾ ਡੋਗਰ ਤੇ ਚੰਨਣਾ ਤੇ ਲਾਲ 40 ਹੀ ਦੂਏ ਦਸੇ ਅੱਛਾ ਇਹ ਗੁਜਰ ਸੇ ਬੱਗ ਚਾਰਦੇ ਸਾਡੇ ਜੀ ਬੱਗ ਸਾਡੇ ਹੁੰਦੇ ਵੱਡੇ ਇੱਕ ਤਾਂ ਉਧਰ ਹੁੰਦਾ ਜੋਗੀ ਵੀਰਾ ਕਿੰਨੇ ਇੱਕ ਆਪਣਾ ਲਜਮਾਲ ਕਾ ਬੱਗ ਵੱਡਾ ਗਾਂਵਾਂ ਹੁੰਦੇ ਲੋਕਾਂ ਕੋਲ ਗਾਂਵਾਂ ਬਹੁਤ ਹੁੰਦੇ ਜੀ ਹਰੇ ਕੋਲੇ ਗਾਂਵਾਂ ਹੁੰਦੀਆਂ ਉਹ ਵਿਚਾਰੇ ਬਗਚਾਰ ਦੇ ਪਾਲੀ ਰੱਖਦੇ ਇਡੜ ਰੱਖਦੇ ਤੇ ਬੜੇ ਜਵਾਨ ਹੁੰਦੇ ਬੜੀਆਂ ਖੇਡਾਂ ਖੇੜਾ ਕਰਦੇ ਤੇ ਜਦ ਕੋਈ ਐ ਨਹੀਂ ਸੀ ਕਿਸੇ ਨੂੰ ਵੀ ਇਹ ਆਖ ਭਾਣਾ ਕਿਵੇਂ ਹੋਊਗਾ ਆ ਗੱਲ ਤਾਂ ਯਾਦ ਨਹੀਂ ਸੀ ਕਿਸੇ ਨੂੰ ਮੈਨੂੰ ਜਿਆਦਾ ਨਹੀਂ ਸੀ ਉਧਰ ਭੱਜ ਜਾਣਗੇ ਹੁਣ ਵਿਚਾਰੇ ਉਧਰ ਕਹਿੰਦੇ ਉਧਰ ਸੀ ਅੱਛਾ ਮੈਂ ਮੈਂ ਗੱਲਾਂ ਵੀ ਕਰਦੇ ਹੁੰਦੇ ਉਹਦੇ ਕੋਲ ਵੀਰ ਹੋਈ ਗਈ ਸੀ ਆਪਣੇ ਭਟ ਦੇ ਕੋਲੇ ਉਹ ਮੈਨੂੰ ਕਹਿੰਦੇ ਕੀ ਹਾਲ ਆ ਮੈਂ ਕਹਿੰਦਾ ਉਹ ਕਹਿੰਦਾ ਵੀਰੇ ਆਜੋ ਕਹਿੰਦਾ ਹੁਣ ਤਾਂ ਬਾਈ ਕਹਿੰਦਾ ਮੈਂ ਤਾਂ ਹੁਣ ਬਸ ਪਹਰੇ ਨਹੀਂ ਜਾਂਦਾ ਮੈਂ ਤਾਂ ਬੰਜੇ ਚ ਪਿਆ ਅੱਛਾ ਕਹਿੰਦਾ ਕੰਨ ਮੇਰਾ ਮੁੰਡਾ ਫੌਜੀ ਹੋ ਗਿਆ ਦੱਸਦਾ ਸੀ ਉਹ ਤੇਲੀ ਵੀ ਕਹਿੰਦਾ ਫੌਜੀ ਹੋ ਗਿਆ ਤੇ ਗਰੀਬੀ ਕਹਿੰਦਾ ਬਹੁਤ ਹੈ ਜਿਹੜੇ ਸੇਖ ਸੇ ਇਹਨੂੰ ਇਥੋਂ ਨਾਲ ਕੋਲ 16 ਕਿੱਲੇ ਸੀ ਕਹਿੰਦਾ ਸਾਨੂੰ ਕੁਦਰਤ ਨੇ ਇੱਧਰ ਖਾਂ ਨਹੀਂ ਸਰਕਾਰ ਨੇ ਕੀ ਕਰਿਆ ਸਾਨੂੰ ਕਿੱਡੀ ਕਹਿੰਦਾ ਦੋ ਦਿੱਤੇ ਐਂ ਕਰ ਦਿੱਤੇ ਕਹਿੰਦਾ ਉਹ ਵੀ ਢਿੱਗੇ ਸਾਡੇ ਗਹਿਣੇ ਲਿਖਣੀ ਸੀ ਆਪਣੇ ਨਾਲ ਜਿਆਦਾ ਗਰੀਬੀ ਉਧਰ ਵੱਧ ਵਹਿਆ ਅਜੇ ਅਜੇ ਵੀ ਬਹੁਤ ਹਾਂ ਜੀ ਆਪਣੇ ਮਾਨ ਸਾਹਿਬ ਬੈਠੇ ਉੱਥੇ ਮੈਂ ਲੱਗਿਆ ਗੱਲਾਂ ਕਰ ਰਹਾ ਉਹ ਉਹਨਾਂ ਦੀ ਰਾਜਧਾਨੀ ਉਧਰ ਉੱਥੇ ਪਾਕਿਸਤਾਨ ਦੇ ਵਿੱਚ ਲਾਹੌਰ ਦੀ ਇਹਨਾਂ ਕੋਲੇ ਸੀ ਆਪਣੇ ਵਾਲਿਆਂ ਕੋਲੇ ਸਿੰਧਜੀ ਦਵਾਨ ਕਹਾਂ ਕੋਲੇ ਹਾਂ ਹਾਂ ਉੱਥੇ ਦਾ ਵਾਪਸੀ ਆ ਉਹ ਉਹਨਾਂ ਦੀ ਰਾਜਧਾਨੀ ਨਹੀਂ ਸੀ ਉੱਥੇ ਉਦੋਂ ਜਿਵੇਂ ਹੁਣ ਪਟਿਆਲੇ ਵਾਲੀ ਆ ਜਾਂ ਹੋਰ ਆ ਉਦੋਂ ਪਾਈ ਨਹੀਂ ਸੀ ਉਦੋਂ ਆਏ ਨੇ ਇਹ ਉਹ ਮੈਂ ਕਹਿੰਦਾ ਜੀ ਤੁਹਾਡੇ ਕੋਲ ਕਿੰਨੀ ਕਿ ਜਮੀਨ ਆ ਸੀ ਐਵੇਂ ਬੈਠੇ ਕਰੇ ਗੱਲਾਂ ਕਰ ਬਿਆ ਸੀਗਾ ਮੁੰਡੇ ਦਾ ਭਾਈ ਦਾ ਤੇ ਮੇਲਾ ਬੈਠਾ ਗੱਲ ਕਰ ਮੈਂ ਪੁੱਛਿਆ ਤੁਹਾਡੇ ਕੋਲ ਜਮੀਨ ਕਿੰਨੀ ਸੀ ਹਾਂ ਉਹ ਕਿਹੜੇ ਸਾਡੇ ਕੋਲੇ ਭਾਈ ਕਿਹੜੀ ਸੀਗੀ ਸਾਡੇ ਕੋਲ ਛੋੜ ਗਈ ਸੀ ਮੈਂ ਫਿਰ ਸਾਡੇ ਕੋਲ ਸਾਰੇ 9000 ਕਿੱਲਾ ਜ਼ਮੀਨ ਦਾ ਸੀ 9000 ਕਿੱਲਾ ਜ਼ਮੀਨ ਦਾ ਜੇ ਕਹਿੰਦਾ ਸਾਡੇ ਕੋਲ ਤਾਂ ਪੁੱਛਣੀ ਥੋੜ੍ਹੀ ਸੀ ਇਹ ਜੇ ਤੂੰ ਗੱਲ ਕਰਦਾ ਉਹਨਾਂ ਦੀ ਉਹ ਇੱਥੇ ਵੇਚੇ ਸੀ ਪਹਿਲਾਂ ਡੱਬੂ ਸੀ ਫਿਰ ਇਹ ਜਿਹੜਾ ਆਪਣਾ ਹੁਣ ਸਸੀ ਮਰਜੀਤ ਹੈ ਹਾਂ ਫਿਰ ਇਹਦੀ ਕੋਈ ਉਹ ਉਹ ਦੀ ਧੀ ਸੀ ਬੜੀ ਬੁੜੀ ਦੀ ਠੀਕ ਹੈ ਇਹਦਾ ਸਾਕ ਲੱਗੀ ਅੱਛਾ ਉਥੇ ਅੰਮ੍ਰਿਤਸਰ ਹਾਂ ਅੰਮ੍ਰਿਤਸਰ ਹਾਂ ਫਿਰ ਸਵਾਫਣੇ ਜਾਂਦੇ ਉਹ ਜਿਆਦਾ ਗੱਡੀ ਤੇ ਅੰਮ੍ਰਿਤਸਰ ਨੂੰ ਮੇਲਾ ਕਹਿੰਦੇ ਹੁੰਦੇ ਧੱਕੇ ਛਾਈ ਵੀ ਚੱਲਦੀ ਉੱਥੇ ਬਹੁਤ ਅੱਛਾ ਉਹ ਅਫਜ਼ਲ ਨੂੰ ਬੜਾ ਮਜ਼ਾ ਆਇਆ ਤੁਸੀਂ ਗੱਲਾਂ ਕਰਦੇ ਮਜ਼ਾ ਆ ਜਾਂਦੀਆਂ ਆਪਣੇ ਕੁੜੀਆਂ ਲੈ ਜਾਂ ਸੋ ਕੁ ਡੋਕ ਜਾਂਦੇ ਫਿਰ ਕੁੱਟ ਕੇ ਹਟਾਏ ਨੂੰ ਹੋ ਅੱਛਾ ਹਾਂ ਅੱਛਾ ਇਹ ਇਹ ਪੂਜਾ ਚੱਕਦੇ ਸੀ ਇਹ ਜਿਹੜਾ ਇਹ ਬਾਣ ਦੀ ਗੱਲ ਕਰਦਾ ਉਹ ਪੂਜਾ ਚੱਕਦੇ ਹਾਂ ਮੇਰੇ ਅੱਛਾ ਕਹਿੰਦਾ ਅਸੀਂ ਅੱਖੀਂ 10 ਡੜੀਆਂ ਦੇ ਦੇ ਤੋ ਆਗ ਵੀ ਡੜੀਆਂ ਛੜਦਾ ਚਾਹਦੋ ਆਗੇ ਤੇ ਕਹਿੰਦਾ ਸਾਡੇ ਦੇ ਕੱਲੇ ਕੱਲੇ ਤੇ ਨਾਂ ਹੁੰਦੀ ਹਾਂ ਤੇ ਰੋਟੀ ਬਣਾਉਣ ਨੂੰ ਹਾਂ ਤੇ ਕਹਿੰਦਾ ਪੂਰੀ ਕਰਕੇ ਚੈਰੀ ਕਹਿੰਦਾ ਫੇਰ ਦੋ ਕੋ ਦੋ ਚਾਂਦੀ ਦੇ ਰੁਪਏ ਹੁੰਦੇ ਆ ਕਾਗਜ਼ ਕੋਈ ਨਹੀਂ ਸੀ ਚਾਂਦੀ ਦੇ ਹੁੰਦੇ ਸੀ ਭੋਰੀਆਂ ਭਰੀਆਂ ਹੁੰਦੀਆਂ ਮੇਨੂੰ ਮਾਂ ਜੀ ਦੱਸਦੇ ਉਹਨੇ ਤੈਨੂੰ ਮੈਂ ਦੱਸਦਾ ਕਰ ਸੋਲਾਂ ਪਹਿਲਾਂ ਫੇਰ ਜਦੋਂ ਜੀ ਕਹਿੰਦਾ ਕਿੱਥੇ ਲੱਗ ਜਾਂਦਾ ਹੈ ਜਿਹਦਾ ਵੱਡਾ ਜ਼ਿੰਮੇਕਾਰਾ ਹੁੰਦਾ ਹੈ ਬਹਾਰੇ ਨੂੰ ਢੇਰ ਪਟਾਉਂਦਾ ਆ ਫੇਰ ਉਹ ਕਹਿੰਦਾ ਸਰਦਾਰ ਲੈ ਵੀ ਸਰਦਾਰੋ ਜੋੜੋ ਗੱਡੇ ਉਹਨਾਂ ਕੋਲ ਟ੍ਰੈਕਟਰ ਤਾਂ ਹੀ ਨਹੀਂ ਸੀ ਗੱਡੇ ਜੋੜਦੇ ਤੇ ਗੱਡੇ ਜੋੜ ਕੇ ਪਟੀਆਂ ਹੁੰਦੀਆਂ ਆਪਣੇ ਬੜਾਈਆਂ ਬਿੱਡਲ ਲਾ ਕੇ ਕਹਿੰਦੇ ਉਹ ਘਰੇ ਢੇਢੀ ਕਰਦੇ ਅੱਛਾ ਫੇਰ ਇਹ ਲਾਲ ਬਾਈ ਦਾ ਰੜਕੇ ਉਧਰ ਪਾਕਿਸਤਾਨ ਚ ਇਹਨੇ ਨਹਿਰ ਕਢਾਈ ਸੀ ਆਪਣੀ ਅੱਛਾ ਹਾਂ ਜਿਹੜੀ ਤੁਰ ਕੇ 900 ਗੱਡੇ ਦੀ ਫੇਰ ਦੇਖ ਲੈ ਉਧਰੋਂ ਇੱਧਰ ਆ ਗਏ ਹੁਣ ਸਰਾਂਦੇ ਆ ਗਏ ਹੁਣ ਸਰਾਂਦੇ ਨਾਲ ਕਾਲ ਚਲਾਣੀ ਪੈਂਦਾ ਹੈ ਹਾਂ ਹਾਂ ਉੱਥੇ 900 ਕਿੱਲੇ ਹੀ ਮਿਲਿਆ ਕਹਿੰਦਾ ਸਾਨੂੰ ਅੱਛਾ ਹਾਂ 900 1000 ਕਿੱਲੇ ਬਦਲਣਾ 100 ਕਿੱਲਾ ਮਿਲਿਆ ਜਿਹੜਾ ਸੀ ਇਹ ਗੁਰੂ ਆਜਣ ਦੇ ਦਾ ਭਰਾ ਵੱਡਾ ਅੱਛਾ ਜੀ ਉਹ ਸੀ ਆਪਣਾ ਪਿਰਸੀਆ ਅੱਛਾ ਜੀ ਉਹ ਲੱਗਦਾ ਰਿਹਾ ਹੂੰ ਉਹ ਜਦੋਂ ਲੱਗਦਾ ਰਿਹਾ ਉਹਨੇ ਕੀ ਕਰਿਆ ਹੂੰ ਇਹਨੇ ਦਾਵਾ ਕਰਦਾ ਮੈਂ ਹੱਕ ਦਾ ਵਾ ਅੱਛਾ ਇਹਨੂੰ ਗ੍ਰੇਜ ਕਿਉਂ ਦਿੱਤੀ ਅੱਛਾ ਚਲ ਜੀ ਹੁਣ ਦੀ ਬਾਉਂਦੀ ਫੇਰ ਇਹ ਕਹਿੰਦਾ ਜੀ ਇਹ ਜਿਹੜੀ ਆਪਣਾ ਗਲੰਥ ਬਣਾਇਆ ਕਿਤਾਬ ਬਣਾਈ ਇਹਨਾਂ ਨੇ ਲਿਖਣ ਨੂੰ ਫਿਰ ਇਹਨਾਂ ਨੇ ਗੁਰੂ ਪੰਦੇ ਪਾਛੇ ਤੋਂ ਬਾਅਦ ਜਿਹੜੀ ਬਾਣੀ ਹੈ ਨਾ ਬਾਣੀ ਪੰਜਾ ਪਾਛੇ ਜਾਂਦੀ ਹੈ ਅੱਛਾ ਜੀ ਨਾ ਫਿਰ ਉਹ ਵੀ ਪੰਜਾ ਤੋਂ ਛੇਮਾ ਛੇਮੇ ਨੇ ਜੀ ਬਾਣੀ ਛੇਮੇ ਪਾਛੇ ਨੇ ਅੱਛਾ 7ਵੇਂ ਹੋਏ ਉਹਨਾਂ ਹੀ ਵੀ ਸੀ 8ਵੇਂ ਵੀ ਰਹੀ ਫਿਰ 9ਵੇਂ ਪਾਛਾ ਜੂਜਾ ਕੇ ਦਿੱਲੀ ਵਾਲੇ ਹਾਂ ਦੇ ਸ਼ਲੋਕ ਪਾਏ 90 ਹਾਂ ਉਹ ਦਸਵੇਂ ਪਾਤਸ਼ਾਹ ਨੇ ਇੱਥੇ ਤਾਂ ਗੁਰੂ ਕੀ ਕਾਸੀਪਾ ਇਹਨਾਂ ਅੱਛਾ ਜੀ ਉਹ ਸਾ ਛੱਡਿਆ ਗਿਆ ਸੀ ਅੱਛਾ ਉਹ ਤਾਂ ਸਾ ਛੱਡਦਾ ਹਾਂ ਜੋ ਬਾਣੀ ਲਿਖ ਕੇ ਵਿਆ ਬਾਣੀ ਪਊਗੀ بڑے بڑے ਵਿਦਵਾਨ ਕਹਿੰਦੇ ਸੀ ਕਿ ਬਾਣੀ ਕਿਹਨ ਪੈ ਜੂਗੀ ਫਿਰ ਉਹ ਜਦੋਂ ਕਹੇ ਨਾ ਫਿਰ ਇਸੇ ਦਮਾਰੇ ਧੀਰਮਲ ਜੀ ਉਹ ਲੈ ਗਏ ਸੀ ਆਪਣਾ ਗਲਾ ਥੋਦਰ ਪਾਕਿਸਤਾਨ ਚ ਅੱਛਾ ਜੀ ਫਿਰ ਉਹ ਕਹਿੰਦੇ ਦੂਜੇ ਗੁਰੂ ਆਪ ਦੀ ਬਾਣੀ ਆਪਰਾ ਚਲੇ ਫਿਰ ਮਹਾਰਾਜ ਨੇ ਇਸੇ ਦਸਵੇਂ ਪਾਤਸ਼ਾਹ ਨੇ ਇੱਕਰ ਖੜਾ ਫਰਕ ਪਾਇਆ ਪਹਿਲਾਂ ਵਿਖਿਆ ਸਿੱਖ ਭਏ ਖਾਲਸੇ ਅੱਛਾ ਫਿਰ ਪਿਆ ਸਿੱਖ ਭਏ ਖਾਲਸੇ ਉਹ ਵੀਰੋਂ ਨਹੀਂ ਵਿਖੀ ਹੂੰ ਵੀਰੋਂ ਨਹੀਂ ਹਾਂ ਜੋ ਖੰਡ ਪਟ ਕਰਨਾ ਸੀ ਇਹ ਫਿਰ ਜਿਹੜੀ ਆਪਣੇ ਤੇ ਜ਼ੁਰਮ ਕਰਦੇ ਸੀ ਮੁਸਲਮਾਨ ਹੂੰ ਇਹ ਜਿਹੜੀਆਂ ਪਾਰਟੀਆਂ ਇਹਨਾਂ ਦੇ 60 ਸਾਲ ਕਬਜ਼ਾ ਰੱਖਿਆ ਮਰਦਾਂ ਤੇ ਅੱਛਾ ਜੀ ਫਿਰ ਆਪਣੇ ਕੋਲ ਹੈ 60 ਸਾਲ ਪਹਿਲਾਂ ਪਿੰਸੀਵਾਲਿਆਂ ਨੇ ਅੱਛਾ ਜੀ ਉਹਦਾ ਮੁੰਡਾ ਹੋਇਆ ਮਹਿਰ ਮਹਿਰ ਸਿੰਘ ਅੱਛਾ ਤੇ ਉਹ ਉਹਦਾ ਸੀਰਾ ਤੀਜੀ ਪੀੜੀ ਜਾ ਕੇ ਫਿਰ ਖੋਇਆ ਸੀ ਅੱਛਾ ਜੀ ਹਾਂ ਗੁਰੂ ਦਾ ਬੜੇ ਬੜੇ ਜੋਰਾ ਗੁਰੂ ਦਾ ਸਤਿਆਮਾਨ ਸੀ ਉਹਦਾ ਜੋ ਸੱਚ ਸੱਚ ਕਹਿੰਦੇ ਸੀ ਜੋਰੋਂ ਵਗੜਦਾ ਉਹ ਨੂੰ ਨਹੀਂ ਕਿਸੇ ਨੂੰ ਕਹਣਾ ਕਹਣਾ ਇਹ ਦਸਵੇਂ ਪਾਤਸ਼ਾਹ ਨੂੰ ਫੇਰ ਅਰਤ ਨੂੰ ਫੇ ਚੱਕੀ ਕਰਵਾ ਫੇ ਫੇ ਚੱਕੀ ਕਰਵਾ ਫੇ ਰਵਣ ਚੱਕੀਆ ਫੇ ਰੰਬਰ ਚਕਾਇਆ ਹਾਂ ਮੇਰੇ ਖਾਲਸੇ ਫੇਰ ਤਿਆਰ ਕੀਤਾ ਨਾ ਫੇ ਕਰਿਆ ਹਾਂ ਫੇ ਖਾਲਸਾ ਤਿਆਰ ਕੀਤਾ ਫੇ ਗੇ ਪੰਜ ਦਾਨ ਪੰਜ ਪ੍ਰਦਾਨ ਪੱਚੇ ਸੋਹੇਦਰ ਲੈ ਜਾਣ ਪੱਚੇ ਪਾਵੇ ਦਰਗਾਹ ਮਾਨ ਪੰਚਾ ਕਾ ਗੁਰੂ ਏਕ ਧਿਆਨ